ਪੰਜਾਬ ਦੀ ਮਾਲੀ ਹਾਲਤ ਪਿਛਲੇ ਕਾਫੀ ਸਮੇਂ ਤੋਂ ਚਿੰਤਾ ਦਾ ਸਬਬ ਬਣੀ ਹੋਈ ਹੈ। ਇਸ ਮਸਲੇ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਤੇ ਕੇਂਦਰ ਸਰਕਾਰ ਦਰਮਿਆਨ ਵੀ ਕਈ ਤਰ੍ਹਾਂ ਦੇ ਵਿਵਾਦ ਨੇ। ਪਿਛਲੇ 3 ਸਾਲਾਂ ਤੋਂ ਕੇਂਦਰ ਸਰਕਾਰ ਨੇ ਪੰਜਾਬ ਦਾ ਆਰਡੀਐਫ ਯਾਨੀ ਰੂਰਲ ਡਿਵੈਲਪਮੈਂਟ ਫੰਡ ਦਾ 8000 ਕਰੋੜ ਰੁਪਇਆ ਰੋਕਿਆ ਹੋਇਆ ਹੈ, ਜਿਸ ਦੇ ਕਾਰਨ ਪੰਜਾਬ ਸਰਕਾਰ ਦੀ ਨਕਦੀ ਦੀ ਸਮੱਸਿਆ ਹੋਰ ਡੂੰਘੀ ਹੋ ਗਈ ਹੈ। ਨਕਦੀ ਦੀ ਇਸ ਲੋੜ ਨੂੰ ਪੂਰਾ ਕਰਨ ਲਈ ਤੇ ਆਪਣੇ ਰੈਵਨਿਊ ਵਿੱਚ ਵਾਧਾ ਕਰਨ ਲਈ ਪੰਜਾਬ ਸਰਕਾਰ ਨੇ ਹੁਣ ਮੰਡੀਆਂ ਦੀ ਆਪਣੀ ਜ਼ਮੀਨ ਨੂੰ ਕਿਰਾਏ ਤੇ ਦੇਣ ਦਾ ਫੈਸਲਾ ਕੀਤਾ ਹੈ। ਸਰਕਾਰ ਕੋਲ ਵੱਖ-ਵੱਖ ਸ਼ਹਿਰਾਂ ਤੇ ਕਸਬਿਆਂ ਦੇ ਵਿੱਚ ਬਣੀਆਂ ਮੰਡੀਆਂ ਵਿੱਚ ਕਾਫੀ ਖਾਲੀ ਥਾਂ ਮੌਜੂਦ ਹੈ। ਇਸ ਜ਼ਮੀਨ ਤੇ ਕੁਝ ਹਿੱਸੇ ਪੈਟਰੋਲ ਪੰਪਾਂ, ਮੋਬਾਈਲ ਟਾਵਰਾਂ, ਏਟੀਐਮ ਖੋਖਿਆਂ, ਰੇਸਤਰਾਂ ਤੇ ਸ਼ਾਪਿੰਗ ਆਰਕੇਡਸ ਬਣਾਉਣ ਲਈ ਕਿਰਾਏ ਤੇ ਦੇਣ ਬਾਰੇ ਸਰਕਾਰ ਵਿਚਾਰ ਕਰ ਰਹੀ ਹੈ। ਇਸ ਯੋਜਨਾ ਦੇ ਨਾਲ ਸਰਕਾਰ ਉਮੀਦ ਕਰ ਰਹੀ ਹੈ ਕਿ ਕਾਫੀ ਫੰਡ ਇਕੱਠਾ ਕੀਤਾ ਜਾ ਸਕਦਾ ਹੈ। ਸੂਤਰਾਂ ਦੇ ਮੁਤਾਬਕ ਇਸ ਉਪਰਾਲੇ ਰਾਹੀਂ ਸਰਕਾਰ 100 ਤੋਂ ਲੈ ਕੇ 200 ਕਰੋੜ ਤੱਕ ਦਾ ਰੈਵਨਿਊ ਇਕੱਠਾ ਕਰ ਸਕਦੀ ਹੈ। ਹਾਈਵੇ ਦੇ ਨੇੜੇ ਪੈਣ ਵਾਲੀਆਂ ਮੰਡੀਆਂ ਵਿੱਚ ਪੈਟਰੋਲ ਪੰਪ ਅਤੇ ਸ਼ਾਪਿੰਗ ਕੰਪਲੈਕਸ ਬਣਾਏ ਜਾ ਸਕਦੇ ਨੇ। ਉੱਥੇ ਹੀ ਪਿੰਡਾਂ ਤੇ ਛੋਟੇ ਕਸਬਿਆਂ ਵਿੱਚ ਮੋਬਾਈਲ ਟਾਵਰ ਲਗਾਏ ਜਾ ਸਕਦੇ ਨੇ। ਸਰਕਾਰ ਦਾ ਮੰਨਣਾ ਹੈ ਕਿ ਇਹਨਾਂ ਕੰਮਾਂ ਲਈ ਜ਼ਮੀਨ ਦੀ ਡਿਮਾਂਡ ਹਮੇਸ਼ਾ ਰਹਿੰਦੀ ਹੈ ਤੇ ਸਹੀ ਪ੍ਰਮੋਸ਼ਨ ਦੇ ਨਾਲ ਇਸ ਸਕੀਮ ਨੂੰ ਕਾਮਯਾਬੀ ਦੇ ਨਾਲ ਤੋੜ ਚੜਾਇਆ ਜਾ ਸਕਦਾ ਹੈ। ਹਾਲਾਂਕਿ ਪੰਜਾਬ ਦੀਆਂ ਜ਼ਰੂਰਤਾਂ ਲਈ ਇਹ ਰੈਵਨਿਊ ਕਾਫੀ ਹੋਵੇਗਾ, ਇਹ ਇੱਕ ਵੱਡਾ ਸਵਾਲ ਹੈ। ਦਰਅਸਲ ਆਰਡੀਐਫ ਇੱਕ ਤਰ੍ਹਾਂ ਦਾ ਟੈਕਸ ਹੈ ਜਿਹੜਾ ਖੇਤੀਬਾੜੀ ਉਤਪਾਦਾਂ ਦੀ ਖਰੀਦ ਜਾਂ ਵਿਕਰੀ ਦੇ ਉੱਤੇ ਲਗਾਇਆ ਜਾਂਦਾ ਹੈ। ਗ੍ਰਾਮੀਣ ਵਿਕਾਸ ਕੋਸ਼ ਕਾਨੂੰਨ 1987 ਦੇ ਤਹਿਤ 3% ਦੀ ਦਰ ਦੇ ਨਾਲ ਇਹ ਟੈਕਸ ਲਗਾਇਆ ਜਾਂਦਾ ਹੈ। ਪੰਜਾਬ ਕੇਂਦਰ ਲਈ ਹਰ ਸਾਲ 60,000 ਕਰੋੜ ਰੁਪਏ ਦਾ ਧਾਨ ਤੇ ਗੰਦਮ ਖਰੀਦ ਕਰਦਾ ਹੈ। ਕੁੱਲ ਮਿਲਾ ਕੇ 8000 ਕਰੋੜ ਰੁਪਏ ਇਸ ਵਕਤ ਕੇਂਦਰ ਵੱਲ ਬਕਾਇਆ ਨੇ। ਜੁਲਾਈ 2023 ਦੇ ਵਿੱਚ ਪੰਜਾਬ ਸਰਕਾਰ ਨੇ ਇਸ ਮਸਲੇ ਨੂੰ ਲੈ ਕੇ ਸੁਪਰੀਮ ਕੋਰਟ ਦਾ ਰੁਖ ਕੀਤਾ ਸੀ। ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਤੇ ਸਿਵਲ ਸਪਲਾਈ ਮੰਤਰੀ ਲਾਲਚੰਦ ਕਟਾਰੂਚੱਕ ਇਸ ਸਿਲਸਿਲੇ ਦੇ ਵਿੱਚ ਕੇਂਦਰੀ ਮੰਤਰੀ ਪ੍ਰਹਲਾਦ ਜੋਸ਼ੀ ਨਾਲ ਵੀ ਮਿਲਣ ਗਏ ਸੀ, ਪਰ ਮਸਲਾ ਉੱਥੇ ਦਾ ਉੱਥੇ ਹੀ ਹੈ। ਪੰਜਾਬ ਸਰਕਾਰ ਆਰਡੀਐਫ ਦਾ ਇਸਤੇਮਾਲ ਦਿਹਾਤੀ ਸੜਕਾਂ ਬਣਾਉਣ ਤੇ ਮੰਡੀਆਂ ਦੀ ਦੇਖਭਾਲ ਦੇ ਲਈ ਕਰਦੀ ਹੈ। ਝੋਨੇ ਤੇ ਗੰਦਮ ਦੀ ਖਰੀਦ ਲਈ ਸੂਬੇ ਵਿੱਚ ਵਿਸ਼ਾਲ ਇਨਫਰਾਸਟ੍ਰਕਚਰ ਦੀ ਲੋੜ ਹੈ। ਪੰਜਾਬ ਵਿੱਚ 17,000 ਮੰਡੀਆਂ ਦੀ ਦੇਖਭਾਲ ਤੇ ਇਸ ਪੂਰੇ ਵਿਵਾਦ ਦਾ ਬੁਰਾ ਅਸਰ ਪੈ ਰਿਹਾ ਹੈ। ਸੂਬੇ ਦੇ 36,000 ਕਿਲੋਮੀਟਰ ਲੰਬੇ ਦਿਹਾਤੀ ਰੋਡ ਨੈਟਵਰਕ ਦੀ ਮੁਰੰਮਤ ਦਾ ਕੰਮ ਵੀ ਰੁਕਿਆ ਹੋਇਆ ਹੈ। Aam aadmi party ਦੀ ਸਰਕਾਰ ਬਣਨ ਤੋਂ ਬਾਅਦ ਪੰਜਾਬ ਦੀਆਂ ਦਿਹਾਤੀ ਸੜਕਾਂ ਦੀ ਮੁਰੰਮਤ ਦਾ ਕੰਮ ਇੱਕ ਵਾਰ ਵੀ ਨਹੀਂ ਹੋਇਆ ਹੈ।